ਅੱਜ ਕਰਦੇ ਹਾਂ ਲੈਂਡ ਪੂਲਿੰਗ ਤੇ ਚਰਚਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ। ਅਸੀਂ ਪਹਿਲੇ ਇੱਥੇ ਗੱਲ ਕਰ ਦਈਏ ਕਿ ਇਹ ਜਿਹੜੀ ਪਾਲਿਸੀ ਤੇ ਸਰਕਾਰ ਨੂੰ ਮੁੜ ਵਿਚਾਰ ਕਰਨ ਦੀ ਜ਼ਰੂਰਤ ਆ, ਕਿਉਂਕਿ ਜਦੋਂ ਇੱਕ ਸੰਘਰਸ਼ ਬਹੁਤ ਵੱਡਾ ਰੂਪ ਧਾਰਨ ਕਰ ਲਏ ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਲੋਕਾਂ ਦਾ ਜਿਹੜਾ ਵਾ ਉਹ ਕਹਿਣਾ ਮੰਨਣਾ ਚਾਹੀਦਾ। ਅਸੀਂ ਪਾਲਿਸੀ ਬਾਰੇ ਗੱਲ ਕਰਾਂਗੇ ਕਿ ਪਾਲਿਸੀ ਦੇ ਤਹਿਤ ਹੈ ਕੀ ਆ। ਪਾਲਿਸੀ ਇਹ ਇਸ ਤਰ੍ਹਾਂ ਦੀ ਹੈ ਕਿ ਲੋਕਾਂ ਦੀ ਜ਼ਮੀਨ ਲਈ ਜਾਏਗੀ ਤੇ ਉਹਨਾਂ ਨੂੰ ਸਰਕਾਰ ਦੇ ਕਹੇ ਮੁਤਾਬਕ ਉਹਨਾਂ ਨੂੰ ਪਾਰਟਨਰ ਬਣਾਇਆ ਜਾਏਗਾ। ਪਾਰਟਨਰ ਕਿਵੇਂ? ਕਿ ਉਹਨਾਂ ਨੂੰ ਕੋਈ ਲਗਭਗ 2 ਕੁ ਕਨਾਲਾਂ ਜਗ੍ਹਾ ਜਿਹੜੀ, 1 ਕਿੱਲੇ ਦੀ 2 ਕੁ ਕਨਾਲਾਂ ਜਗ੍ਹਾ ਦਿੱਤੀ ਜਾਏਗੀ। ਉਹਦੇ ਵਿੱਚ ਕੁਝ ਕਮਰਸ਼ੀਅਲ ਹੋਏਗੀ, ਕੁਝ ਰੈਜ਼ੀਡੈਂਸ਼ੀਅਲ ਹੋਏਗੀ। ਇੱਥੇ ਦੱਸਣਯੋਗ ਹੈ ਕਿ ਲੋਕਾਂ ਨੇ ਇਸ ਦਾ ਵਿਰੋਧ ਕੀਤਾ, ਕਿਉਂਕਿ ਉਹਨਾਂ ਦਾ ਕਹਿਣਾ ਇਹ ਸੀ ਕਿ ਹਾਂ ਵੀ ਇਹਦੇ ਨਾਲ ਲੋਕ ਜਿਹੜੇ ਐਗਰੀਕਲਚਰ ਦੇ ਲੋਕ, ਜਿਹੜੇ ਕਿਸਾਨ ਨੇ, ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੋਵੇਗਾ। ਸੋ ਅਸੀਂ ਵੀ ਇਹਨਾਂ ਗੱਲਾਂ ਨਾਲ ਸਹਿਮਤ ਹਾਂ ਕਿ ਕਿਉਂਕਿ ਜਦੋਂ ਇਹ ਪਾਲਿਸੀਆਂ ਬਣਦੀਆਂ ਨੇ ਤੇ ਏਸੀ ਕਮਰਿਆਂ 'ਚ ਤੇ ਬਹੁਤ ਸੋਹਣੀਆਂ ਲੱਗਦੀਆਂ ਨੇ, ਪਰ ਹਕੀਕਤ ਦੇ ਵਿੱਚ ਜਦੋਂ ਇਹ ਗਰਾਊਂਡ ਲੈਵਲ ਤੇ ਆਉਂਦੀਆਂ ਨੇ ਤੇ ਇਹਨਾਂ ਦਾ ਰੂਪਰੇਖਾ ਜਿਹੜੀ ਕਾਫੀ ਚੇਂਜ ਹੋ ਜਾਂਦੀ ਹੈ, ਕਿਉਂਕਿ ਇਹ ਪਾਲਿਸੀਆਂ ਟਾਈਮ ਬਾਉਂਡ ਨਹੀਂ ਹੁੰਦੀਆਂ। ਕਿਉਂਕਿ ਇੱਥੇ ਗਵਰਨਮੈਂਟ ਨੇ ਕਿਤੇ ਵੀ ਨਹੀਂ ਲਿਖਿਆ ਕਿ ਹਾਂ ਵੀ ਕਲੋਨੀ ਕਦੋਂ ਡਿਵੈਲਪ ਹੋ ਜਾਏਗੀ। 3 ਸਾਲ ਦਾ ਸਮਾਂ ਜ਼ਰੂਰ ਦਿੱਤਾ, ਪਰ ਲਿਖਿਆ ਨਹੀਂ ਗਿਆ ਕਿ 3 ਸਾਲ ਦੇ ਵਿੱਚ ਵਿੱਚ ਜੇ ਡਿਵੈਲਪ ਨਹੀਂ ਹੁੰਦੀ ਤੇ ਜਿਹੜੇ ਵੀ ਇਹਨੂੰ ਅਕਵਾਇਰ ਕਰਦੇ ਉਹਨਾਂ ਤੇ ਕੀ ਕਾਰਵਾਈ ਹੋਏਗੀ। ਸੋ ਅਸੀਂ ਗੱਲ ਅੱਜ ਇਹ ਕਲੋਨੀ ਦੀ ਗੱਲ ਕਰਾਂਗੇ, ਕਿਉਂਕਿ ਆਮ ਤੌਰ ਤੇ ਇੱਕ ਮੁੱਦਾ ਬਣਾਇਆ ਜਾਂਦਾ ਵਾ ਕਿ ਅਨਅਧਾਰਤ ਕਲੋਨੀਆਂ ਜਿਹੜੀਆਂ ਉਹ ਘਟਣਗੀਆਂ ਤੇ ਇਹ ਕਲੋਨੀਆਂ ਜਦੋਂ ਵਧਣਗੀਆਂ, ਇੱਥੇ ਲੋਕ ਪਲਾਟ ਲੈਣਗੇ, ਰੈਣ ਬਸੇਰਾ ਬਣਾਉਣਗੇ ਤੇ ਇੱਕ ਚੁੰਗਲ ਚੋਂ ਨਿਕਲ ਜਾਣਗੇ। ਪਰ ਇੱਥੇ ਮੈਂ ਇਹ ਸਰਕਾਰ ਤੋਂ ਵੀ ਅਸੀਂ ਪੁੱਛਣਾ ਚਾਹੁੰਦੇ ਕਿ ਇਹਨਾਂ ਕਲੋਨੀਆਂ ਦੇ ਵਿੱਚ ਘਰ ਕੌਣ ਲਏਗਾ? ਕੀ ਰਿਕਸ਼ਾ ਚਲਾਉਣ ਵਾਲਾ ਜਾਂ ਸਬਜ਼ੀ ਵਾਲਾ ਜਾਂ ਕੋਈ ਉਹ, ਮੈਂ ਨਹੀਂ ਕਹਿੰਦਾ ਕਿ ਉਹ ਮਤਲਬ ਲੈ ਨਹੀਂ ਸਕਦੇ, ਪਰ ਕੀ ਉਹ ਮਾਤੜ ਬੰਦਾ ਕਿ ਜਿਹੜਾ BPL survey ਦੇ ਵਿੱਚ ਹੈਗਾ, ਕੀ ਉਹ ਇਸ ਕਲੋਨੀ ਦੇ ਵਿੱਚ ਘਰ ਲੈ ਸਕਦਾ ਵਾ? ਪਹਿਲੇ ਤੇ ਇਹ ਚੀਜ਼ ਕਲੀਅਰ ਕਰੋ। ਦੂਜਾ ਇਹ ਹੈ ਕਿ ਜੇ ਤੁਸੀਂ ਪ੍ਰੋਫਿਟ ਹੀ ਕਮਾਉਣਾ ਵਾ, ਮਤਲਬ ਉਹਦੇ ਵਿੱਚ ਤੁਸੀਂ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਪੁੱਛ ਕੇ, ਕਿਉਂਕਿ ਜਿੱਥੇ ਵੀ ਸਹਿਮਤੀ ਬਣਦੀ ਆ, ਕਿਉਂਕਿ ਇੱਕ ਤੇ ਜ਼ਮੀਨਾਂ ਉਹਨਾਂ ਦੀਆਂ, ਤੁਸੀਂ ਡਿਵੈਲਪ ਕਰਨਾ ਵਾ, ਦੂਜਾ ਤੁਸੀਂ ਉਹਨਾਂ ਨੂੰ ਚੌਥਾ ਹਿੱਸਾ, ਲਗਭਗ ਚੌਥਾ ਹਿੱਸਾ ਦੇ ਰਹੇ ਜੇ, ਇੱਥੇ ਵੀ ਸਹਿਮਤੀ ਬਣਾਓ ਕਿ ਹਾਂ ਵੀ ਉਹ ਚਾਹੁੰਦੇ ਕੀ ਨੇ। ਸੋ ਕਿਉਂਕਿ ਅੱਜ ਸਾਰਾ ਪੰਜਾਬ ਜਿਹੜਾ ਸੜਕਾਂ ਤੇ ਆ, ਤੇ ਇਹਨੂੰ ਅਸੀਂ ਇਹ ਸਾਬਤ ਕਰੀਏ ਕਿ ਇਹ ਪਾਲਿਸੀ ਬਹੁਤ ਵਧੀਆ ਵਾ, ਕਿਤੇ ਨਾ ਕਿਤੇ ਅਣਗਹਿਲੀ ਆ, ਕਿਉਂਕਿ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਕਲੋਨੀਆਂ ਨੇ, ਜਿਹੜੀਆਂ ਪਹਿਲੇ ਕੱਟੀਆਂ ਸੀ, ਪਹਿਲੇ ਤੁਸੀਂ ਉਹਨਾਂ ਦਾ ਜਾ ਕੇ ਇੱਕ ਵਾਰ ਹਾਲ ਤੇ ਦੇਖ ਲਓ, ਗਰਾਊਂਡ ਲੈਵਲ ਤੇ ਜਾਓ ਤੇ ਸਹੀ, ਕਿਉਂਕਿ ਜਿਹੜੇ IPS PCS lobby ਆ, ਜਿਨ੍ਹਾਂ ਨੇ ਇਹ ਐਕਟ ਬਣਾਏ ਆ, ਉਹਨਾਂ ਨੇ ਤੁਹਾਨੂੰ ਇੱਕ ਲੈਪਟਾਪ ਤੇ PPT ਰਾਹੀਂ ਬਹੁਤ ਵਧੀਆ ਤਰੀਕੇ ਨਾਲ ਦੱਸਤਾ ਕਿ ਇਹਦੇ ਬਹੁਤ ਫਾਇਦੇ ਨੇ, ਪਰ ਜੋ ਲੈਪਟਾਪ ਤੇ ਜਾਂ ਪ੍ਰੋਜੈਕਟਰ ਤੇ ਫਾਇਦੇ ਗਿਣਾਏ ਗਏ ਆ, ਉਹ ਹਕੀਕਤ 'ਚ ਉਹ ਕੁਝ ਹੋਰ ਤਰ੍ਹਾਂ ਦੇ ਹੁੰਦੇ ਨੇ। ਜਦੋਂ ਇਹ ਗਰਾਊਂਡ ਤੇ ਆਉਣਗੇ, ਫਿਰ ਅਸਲੀ ਪਤਾ ਲੱਗੇਗਾ। ਸੋ ਲੋਕ ਜਿਹੜਾ ਇਹਦਾ ਵਿਰੋਧ ਕਰ ਰਹੇ ਨੇ, ਉਹ ਵੀ ਕਾਫੀ ਹੱਦ ਤੱਕ ਠੀਕ ਨੇ, ਪਰ ਅਸੀਂ ਇੱਕ ਗੱਲ ਕਵਾਂਗੇ ਕਿ ਸਰਕਾਰ ਨੂੰ ਚਾਹੀਦਾ ਕਿ ਵਿਰੋਧ ਤੋਂ ਪਹਿਲੇ ਹੀ ਉਹਨਾਂ ਨਾਲ ਬੈਠ ਕੇ ਇੱਕ ਵਾਰ ਸਿਟਿੰਗ ਕਰ ਲੇ ਤੇ ਇਸ ਐਕਟ ਤੇ ਫਿਰ ਵਿਚਾਰ ਕੀਤਾ ਜਾਏ। ਸੋ ਇਹ ਜਿਹੜੀ ਪਾਲਿਸੀ ਹੈ, ਇਹਦੇ ਬਾਰੇ ਅਸੀਂ ਤੁਹਾਨੂੰ ਬਰੀਫਲੀ ਦੱਸ ਦਿੱਤਾ ਵਾ ਕਿ ਇਹ ਪਾਲਿਸੀ ਹੈ ਕੀ ਆ, ਕਿ ਲੋਕਾਂ ਦੀ ਜ਼ਮੀਨ ਲਈ ਜਾਏਗੀ, ਉਹਦੇ ਉੱਤੇ ਕਲੋਨੀ ਜਾਂ ਕੋਈ ਕਮਰਸ਼ੀਅਲ ਜਿਹੜੇ ਹੈਗੇ ਨੇ ਉਹ ਪਲਾਂਟ ਕੱਟੇ ਜਾਣਗੇ ਤੇ ਉਹਨਾਂ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਕੁਝ ਪਲਾਟ ਦਿੱਤੇ ਜਾਣਗੇ। ਤੇ ਇਹ ਪਾਲਿਸੀ ਨੂੰ ਉਹ ਕਹਿੰਦੇ ਨੇ ਕਿ ਹਾਂ ਵੀ ਜਿਹੜੀ ਸਰਕਾਰ ਤੇ ਲੋਕਾਂ ਦੀ ਭਾਈਵਾਲੀ ਹੋਏਗੀ, ਉਹਨਾਂ ਨੂੰ ਪੈਸਾ ਨਹੀਂ ਦਿੱਤਾ ਜਾਏਗਾ, ਉਹਨਾਂ ਨੂੰ ਉਹਦੇ ਵਿੱਚ ਡਿਵੈਲਪ ਕਰਕੇ ਪਲਾਟ ਦਿੱਤੇ ਜਾਣਗੇ। ਸੋ ਇਹ ਪਾਲਿਸੀ ਹੈ ਜਿਹਦਾ ਲੋਕ ਵਿਰੋਧ ਕਰ ਰਹੇ ਨੇ। ਸੋ ਵਿਰੋਧ ਕਿਤੇ ਨਾ ਕਿਤੇ ਸਹੀ ਵੀ ਬਣਦਾ, ਕਿਉਂਕਿ ਆਮ ਤੌਰ ਤੇ ਹੁਣ ਉਹ ਪਲਾਟ ਦਾ ਕਰਨਗੇ ਕੀ? ਹਰ ਕਿਸਾਨ ਕੋਲ ਘਰ ਆ। ਇਹਦੇ ਨਾਲ ਕੱਲੀ ਕਿਸਾਨੀ ਨਹੀਂ ਤਬਾਹ ਹੋਣੀ, ਜਦੋਂ ਇੰਨੀ ਵੱਡੀ ਜ਼ਮੀਨ ਲਈ ਜਾਏਗੀ, ਜਿਹੜੇ ਉੱਥੇ ਕੰਮ ਕਰਦੇ ਨੇ ਉਹਨਾਂ ਤੇ ਵੀ ਇਹ ਅਸਰ ਪੈਣਾ ਵਾ। ਸੋ ਇਹਦੇ ਤੇ ਸਰਕਾਰ ਨੂੰ ਚਾਹੀਦਾ ਵਾ ਕਿ ਇੱਥੇ ਮੁੜ ਵਿਚਾਰ ਕੀਤਾ ਜਾਏ ਤੇ ਪੰਜਾਬ ਦੇ ਲੋਕਾਂ ਨਾਲ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਚੋਂ ਹੀ ਨਿਕਲੀ ਆ, ਉਹਨਾਂ ਨੂੰ ਪਾਲਿਸੀ ਨੂੰ ਐਵੇਂ ਸਹੀ ਦੱਸਣ ਵਾਸਤੇ ਰੋਜ਼ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਲੋਕਾਂ ਨਾਲ ਗੱਲ ਕਰਕੇ ਇਹਦਾ ਇੱਕ ਵਧੀਆ ਹੱਲ ਕੱਢਣਾ ਚਾਹੀਦਾ। ਧੰਨਵਾਦ ਜੀ।